ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਤਪਾ ਤਹਿਸੀਲ ਤੇ ਬਰਨਾਲੇ ਜ਼ਿਲ੍ਹੇ ਦਾ ਹੈ। ਵੈਸੇ ਨੇੜੇ ਇਹ ਭਦੌੜ ਦੇ ਰਹਿ ਜਾਂਦਾ। ਭਦੌੜ ਮਸਾਂ ਹੀ ਇੱਥੋਂ ਚਾਰ ਕਿਲੋਮੀਟਰ ਹੈ। ਭਦੌੜ ਤੋਂ ਛੰਨਾ ਗੁਲਾਬ ਸਿੰਘ ਵਾਲੇ ਵਾਲੀ ਸੜਕ ਦੇ ਉੱਤੇ ਬਾਈ ਜੀ ਹੋਰਾਂ ਦਾ ਘਰ ਹੈ, ਜਾਂ ਇਹ ਕਹਿ ਲਓ ਵੀ ਇਹਨਾਂ ਦਾ ਫਾਰਮ ਹੈ। ਵੈਸੇ ਵਪਾਰ ਦਾ ਕੰਮ ਵੀ ਹੈ, ਬਹੁਤ ਵੀਡੀਓ ਬਣਾਈਆਂ ਹੈ, ਤੁਹਾਨੂੰ ਪਸ਼ੂ ਇਹਨਾਂ ਦੇ ਦਿਖਾਏ ਹੈ। ਇਸ ਸਾਈਡ ਦੇ ਉੱਤੇ ਸ਼ੈੱਡ ਪਾਇਆ ਹੋਇਆ ਕਾਫੀ ਵੱਡਾ। ਅੱਜ ਅਸੀਂ ਪਸ਼ੂ ਇਸ ਖੁਰਲੀ ਦੇ ਉੱਤੇ ਬੰਨ੍ਹ ਕੇ ਇਹਨਾਂ ਦੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਹਾਂ। ਤਿੰਨ ਨਾਗ ਇਸ ਵੀਡੀਓ 'ਚ ਰਹਿਣਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ ਤੇ ਨੰਬਰ ਬਾਈ ਦਾ ਮੈਂ ਸਕਰੀਨ ਉੱਤੇ ਚਲਾ ਦੂੰਗਾ। ਸੋ ਬਹੁਤ ਸੋਹਣੀ ਝੋਟੀ ਦੋਸਤੋ ਦੋ ਨੰਬਰ ਦੇ ਉੱਤੇ, ਇਧਰੋਂ ਇਧਰਲੇ ਪਾਸਿਓਂ ਪਹਿਲੇ ਨੰਬਰ ਤੇ ਵੀ ਝੋਟੀ ਜਿਹੜੀ ਸਿੰਗਾਂ ਦੀ ਸੋਹਣੀ ਹੈ, ਢਾਂਚੇ ਦੀ ਸੋਹਣੀ ਹੈ। ਰੇਟ ਵੀਡੀਓ 'ਚ ਹੀ ਹੋਣਗੇ, ਲਾਸਟ ਤੱਕ ਵੀਡੀਓ ਦੇਖਦੇ ਰਹੋ। ਆਓ ਪਹਿਲਾਂ ਗਾਂ ਤੋਂ ਸ਼ੁਰੂਆਤ ਕਰਦੇ ਹਾਂ। ਗੁਰਪ੍ਰੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿੰਨਵਾਂ ਸੂਆ ਹੋਊਗੀ ਗਾਂ ਬਾਈ?
ਵੀਰੇ ਦੂਜਾ ਸੂਆ ਮਾਲਕਾਂ ਨੇ ਕਹਿ ਕੇ ਦਿੱਤੀ ਆ, ਕੋਈ ਜਰਸੀ ਬੁੱਲ ਦਾ ਉਹਨਾਂ ਨੇ ਟੀਕਾ ਲਵਾਇਆ ਸੀ, ਪਤਾ ਆਪਾਂ ਨੂੰ ਕੁਛ ਨਹੀਂ।
ਹੂੰ ਹੂੰ ਠੀਕ ਹੈ, ਠੀਕ ਹੈ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਅੱਜ ਪਰਸੋਂ ਸੂਈ ਆ ਵੀਰੇ।
ਹੁਣ ਦੁੱਧ ਕਿੰਨਾ ਖਾਊਗਾ ਬਾਈ?
ਹੁਣ ਵੀਰੇ ਪੰਦਰਾਂ ਕਿਲੋ ਬੋਲੀ ਐ ਇਸ ਵਕਤ।
ਠੀਕ ਹੈ। ਕੀ ਡਿਮਾਂਡ ਰਹਿਣੀ ਇਹਦੀ?
ਡਿਮਾਂਡ ਇਹਦਾ ਅਠਾਹਠ ਹਜ਼ਾਰ ਰੁਪਏ।
ਅਠਾਹਠ ਹਜ਼ਾਰ। ਤੋਰ ਗਏ ਬਈ ਇਹਨੂੰ। ਦੋਸਤੋ ਅਠਾਹਠ ਹਜ਼ਾਰ ਡਿਮਾਂਡ ਹੈ। ਜਰਸੀ ਦਾ ਸੀਮਨ ਭਰਿਆ ਸੀ, ਛੋਟੀ ਜੀ ਵੱਛੀ ਹੈ ਜਰਸੀ, ਆਪਾਂ ਨੂੰ ਪਤਾ ਵੀ ਐਚ ਐਫ ਦੇ ਪੇਟੋਂ ਇਦਾਂ ਦੀ ਪੈਦਾ ਹੋ ਜਾਂਦੀ ਹੈ। ਹਵਾਨਾ ਤੁਸੀਂ ਦੇਖ ਲਓ ਚੰਗਾ ਤਿਆਰ ਹੈ, ਥਣ ਸੋਹਣਾ ਹੈ। ਅਠਾਹਠ ਹਜ਼ਾਰ ਰੇਟ ਹੈ, ਸੋਹਣੇ ਢਾਂਚੇ ਦੀ ਇਹ ਗਾਂ, ਹੱਥੀਂ ਚੁਆਈ ਵਾਲਾ ਥਣ। ਬਾਕੀ ਸੂਏ ਦੀ ਜੱਜਮੈਂਟ ਤੁਸੀਂ ਕਰ ਲਿਓ ਵੀ ਤੁਹਾਨੂੰ ਕਿੰਨਵਾਂ ਸੂਆ ਲੱਗਦੀ ਹੈ। ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਇਹ ਪਹਿਲੇ ਨੰਬਰ ਤੇ ਗਾਂ ਦਿਖਾ ਰਹੇ ਹਾਂ ਤੇ ਇਹ ਵੱਛੀ ਹੈ ਦੋਸਤੋ ਛੋਟੀ ਜੀ, ਐਕਟਿਵ ਫੁੱਲ ਹੈ, ਜਰਸੀ ਸੀਮਨ ਦੀ ਹੈ, ਨਾੜੂਆ ਨਾਲ ਹੈ। ਥਣ ਮੈਂ ਪਹਿਲਾਂ ਦੱਸ ਚੁੱਕਿਆ ਵੀ ਇਹਦਾ ਹੱਥੀਂ ਚੁਆਈ ਵਾਲਾ ਤੁਸੀਂ ਆ ਕੇ ਪਾਸ ਕਰ ਲਓਗੇ, ਬਹੁਤ ਵਧੀਆ ਰਹੂਗੀ ਹੱਥੀਂ ਚੁਆਈ ਵਾਸਤੇ। ਬਾਕੀ ਹਵਾਨਾ ਵੀ ਤੁਸੀਂ ਦੇਖੋ, ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਹਾਂ, ਚੰਗੀ ਤਿਆਰ ਹੁੰਦੀ ਹੈ ਗਾਂ। ਸੋ ਇਹ ਪਹਿਲੇ ਨੰਬਰ ਤੇ ਗਾਂ, ਇਹ ਤੋਂ ਬਿਨਾਂ ਇੱਕ ਝੋਟੀ ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣਾ ਸਟਰਕਚਰ। ਗੁਰਪ੍ਰੀਤ ਬਾਈ ਕਿੰਨਵਾਂ ਸੂਆ ਸੂਗੀ ਝੋਟੀ?
ਵੀਰੇ ਪਹਿਲਾ ਸੂਆ, ਯਾਨੀ ਕਿ ਚੌਗੀ ਆ।
ਹੂੰ ਠੀਕ ਹੈ, ਚਾਰ ਦੰਦ ਪਹਿਲਾ ਸੂਆ।
ਹਾਂਜੀ
ਦਿਨ ਹਜੇ ਕਿੰਨੇ ਲੈ ਜੂਗੀ?
ਦਿਨ ਵੀਰੇ ਹਲੇ ਉਹਨਾਂ ਦੇ ਹਿਸਾਬ ਨਾਲ ਤਾਂ ਇਹਦੇ ਛੇ ਦਿਨ ਪਏ ਆ, ਬਾਕੀ ਸੂਣ ਵਾਲੇ ਪਸ਼ੂ ਦਾ ਜੀ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਸੂਪੇ, ਉਹਨਾਂ ਦੇ ਹਿਸਾਬ ਨਾਲ ਯਾਨੀ ਕਿ ਮਾਲਕਾਂ ਦੇ ਹਿਸਾਬ ਨਾਲ ਛੇ ਦਿਨ ਪਏ ਆ।
ਹੂੰ ਠੀਕ ਹੈ। ਅੱਛਾ, ਇਹਦੇ ਸੀਮਨ ਕਿਹੜਾ ਲੱਗਾ ਕੁਛ ਹੈ ਧਿਆਨ?
ਇਹ ਆਪ ਜੀ ਪੀਸੀ ਚਾਰ ਸੌ ਤਿਰਾਸੀ ਦੀ ਆ ਤੇ ਇਹਦੇ ਉਹ ਗੋਪੀ ਦਾ ਲੱਗਿਆ ਬਾਈ ਮੋਰਾ ਬੰਨ ਵਾਲਾ।
ਹੂੰ ਗੋਪੀ ਮੁਰਾ ਵਨ ਜਿਹੜਾ ਉਹਦਾ ਲੱਗਾ।
ਹਾਂਜੀ
ਰੇਟ ਕੀ ਰਹਿਣਾ ਇਹਦਾ ਬਾਈ?
ਰੇਟ ਇਹਦਾ ਜੀ ਬਸ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਦੇ ਦੇਂਗੇ।
ਠੀਕ ਹੈ, ਖੋਲੀ ਬਾਈ। ਦੋਸਤੋ ਪਹਿਲਣ ਝੋਟੀ, ਬਹੁਤ ਹੀ ਸੋਹਣਾ ਢਾਂਚਾ, ਚਾਰ ਦੰਦ ਹੈ, ਕੁੰਡੇ ਸਿੰਗਾਂ ਦੀ ਹੈ, ਪੀ ਸੀ ਚਾਰ ਸੌ ਤਿਰਾਸੀ ਦੀ ਆਪ ਤੇ ਗੋਪੀ ਮੁਰਾ ਵਨ ਜਿਹੜਾ ਬੁੱਲ ਹੈ ਜਗਜੀਤ ਧਾਲੀਵਾਲ ਡਾਕਟਰ ਸਾਹਿਬ ਵਾਲਾ, ਉਹਦੇ ਤੋਂ ਇਹ ਗੱਭਣ ਹੈ, ਉਹਦਾ ਸੀਮਨ ਇਹਦੇ ਲੱਗਾ ਹੋਇਆ। ਬਈ ਉਧਰ ਨੂੰ ਤੋਰਾਂਗੇ ਆਪਾਂ, ਧੁੱਪ ਪਊਗੀ ਫਿਰ ਪਿੱਛੋਂ। ਤੋ ਹਜੇ ਛੇ ਦਿਨ ਮਾਲਕਾਂ ਦੇ ਦੱਸਣ ਮੁਤਾਬਕ ਪਏ ਆ, ਹੋ ਸਕਦਾ ਵੀ ਦਿਨ ਕੁਛ ਉੱਤੇ ਵੀ ਲੈ ਜੇ ਤੇ ਇਹ ਵੀ ਹੋ ਸਕਦਾ ਵੀ ਪਸ਼ੂ ਪਹਿਲਾਂ ਸੂਪੇ, ਕਿਉਂਕਿ ਰੁੱਤ ਗਰਮੀ ਦੀ ਹਜੇ ਪੂਰੀ ਚੱਲੀ ਜਾਂਦੀ ਹੈ।
ਮਨ ਵੀ ਲੇਵਾ ਇਹਦਾ, ਇਹ ਗਵਾਹੀ ਭਰਦਾ ਹੀ ਪੰਦਰਾਂ ਕਿਲੋ ਦੁੱਧ ਦਊ।
ਹਾਂ
ਆਪਾਂ ਅਗਲੇ ਨੂੰ ਇਹੀ ਗੱਲ ਕਹਿੰਦੇ ਵੀ ਬਾਰਾਂ ਤੇਰਾਂ ਮੰਨ ਕੇ ਲੈ ਲਿਓ।
ਠੀਕ ਹੈ। ਸੋ ਦੋਸਤੋ ਦੁੱਧ ਦੀ ਆਸ ਬਾਈ ਕਹਿੰਦਾ ਪੂਰੇ ਫੁੱਲ ਦੀ ਹੈ, ਤੇ ਪਰ ਜਿਹੜਾ ਵੀਰ ਖਰੀਦਦਾ ਉਹ ਬਾਰਾਂ ਕਿਲੋ ਬਾਰਾਂ ਤੇਰਾਂ ਕਿਲੋ ਮੰਨ ਕੇ ਖਰੀਦ ਲਿਓ, ਤਾਂ ਕਿ ਤੁਹਾਡੇ ਕੋਲ ਥੋੜਾ ਵੱਧ ਕੱਢੇ ਤੇ ਤੁਹਾਡਾ ਵਿਸ਼ਵਾਸ ਇਸ ਭਰਾ ਤੇ ਬਣਿਆ ਰਹੇ। ਥਣ ਸੋਹਣੇ ਆ ਦੋਸਤੋ, ਅਗਲਾ ਪਿਛਲਾ ਥਣ ਬਹੁਤ ਸੋਹਣਾ ਦਿਸਦਾ ਹੈ, ਸਿੰਗਾਂ ਵੱਲੋਂ ਵੀ ਸੁਨੱਖੀ ਝੋਟੀ। ਬਈ ਪੂਛ ਫੜੀ ਮਾੜੀ ਗੁਰਪ੍ਰੀਤ ਦੀ, ਬਹੁਤ ਸੋਹਣਾ ਢਾਂਚਾ ਉੱਤੋਂ ਦੋਸਤੋ, ਤੁਸੀਂ ਆ ਕੇ ਵੀ ਦੇਖੋਗੇ ਤੁਹਾਨੂੰ ਇਹ ਪਸੰਦ ਆਊਗੀ ਝੋਟੀ। ਹਜੇ ਹਫਤਾ ਲੈਂਦੀ ਆ ਸੂਣ ਦੇ ਵਿੱਚ। ਇੱਕ ਹੋਰ ਝੋਟੀ ਇਦੋਂ ਅੱਗੇ ਤੁਹਾਨੂੰ ਦਿਖਾਉਣੀ ਆ ਬਾਈ, ਤਿੰਨ ਨੰਬਰ ਤੇ ਗੁਰਪ੍ਰੀਤ ਜਿਹੜੀ ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ ਵੀਰੇ, ਇਹ ਬਾਈ ਦੂਜਾ ਸੂਆ, ਜਾਣੀ ਕਿ ਆਪਾਂ ਫੇਰ ਵੀ ਉਹੀ ਗੱਲ ਕਰਕੇ ਦੇਣਾ ਹੁੰਦਾ, ਮੈਂ ਕਦੇ ਵੀ ਝੂਠਾਂ ਵਾਲਾ ਕੰਮ ਕਰਿਆ ਨਹੀਂ ਤੇਰੇ ਚੈਨਲ ਤੇ ਵੀ ਕਦੇ।
ਹੂੰ ਹੂੰ ਹੂੰ
ਮੰਨ ਵੀ ਮਾਲਕ ਕਹਿੰਦੇ ਚੌਦਾਂ ਕਿਲੋ ਦੁੱਧ ਚੋਇਆ, ਆਪਾਂ ਕਹਿੰਦੇ ਵੀ ਬਾਰਾਂ ਕਿਲੋ ਇੱਕ ਕਹਿੰਦੇ ਦੇ ਦੇਣਾ।
ਹਾਂ ਠੀਕ ਹੈ।
ਲੇਵੇ ਤੇ ਨਾਲਾਂ ਨੂੜਾਂ ਬੜੀਆਂ ਨੇ ਤੇ
ਹੂੰ ਇਹਦਾ ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਵੀਰੇ।
ਇਹ ਦਿਨ ਕਿੰਨੇ ਲੈ ਜੂ ਹਜੇ?
ਦੇਣਾ ਉਹੀ ਉਨੇ ਕੀ ਰਹਿੰਦੇ, ਪੰਜ ਸੱਤ ਦਿਨ ਰਹਿੰਦੇ ਆ, ਇਹਦੇ ਰਿਕਾਰਡ ਦਾ ਕੁਝ ਵੀ ਨਹੀਂ ਪਤਾ ਆਪਾਂ ਨੂੰ।
ਠੀਕ ਹੈ ਠੀਕ ਹੈ, ਖੋਲੀ ਬਾਈ। ਸੋ ਦੋਸਤੋ ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਮੰਨ ਕੇ ਲੈ ਲਓ ਜੇ ਦਿੱਤਾ, ਮਾਲਕਾਂ ਨੇ ਦੱਸਿਆ ਪਹਿਲੇ ਸੂਏ ਚੌਦਾਂ ਕਿਲੋ, ਪਰ ਤੁਸੀਂ ਇਹ ਸਮਝ ਲਓ ਵੀ ਤੁਸੀਂ ਇਹ ਤੋਂ ਬਾਰਾਂ ਕਿਲੋ ਦੁੱਧ ਲੈ ਲਓਗੇ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ। ਇਹਦਾ ਵੀ ਢਾਂਚਾ ਸੋਹਣਾ ਹੈ। ਹਾਈਟ ਦੀ ਜੱਜਮੈਂਟ ਕਿਉਂਕਿ ਗੁਰਪ੍ਰੀਤ ਬਾਈ ਨੇ ਦੋਨੇ ਤਿੰਨੇ ਪਸ਼ੂ ਤੋਰੇ ਆ ਤਾਂ ਤੁਹਾਨੂੰ ਢਾਂਚੇ ਹਾਈਟ ਇਹਨਾਂ ਦੀ ਜੱਜਮੈਂਟ ਹੋਊਗੀ। ਹਵਾਨੇ ਤੇ ਨਾੜਾਂ ਚੰਗੀਆਂ ਦਿਸਦੀਆਂ ਝੋਟੀ ਦੇ, ਹਜੇ ਦਿਨ ਲੈਂਦੀ ਹੈ ਛੇ ਸੱਤ ਇਹ ਵੀ ਸੂਣ ਦੇ ਵਿੱਚ। ਸਿੰਗ ਕੁੰਡਿਆਂ ਦੀ ਹੈ, ਢਾਂਚਾ ਸੋਹਣਾ ਹੈ, ਚੰਗੀ ਪਲੀ ਵੀ ਹੈ, ਸੋਹਣੀ ਸੰਭੀ ਹੋਈ ਝੋਟੀ। ਸੋ ਇਹ ਨਗ ਅੱਜ ਦੀ ਵੀਡੀਓ ਦੇ ਤਿੰਨ ਬਾਈ ਕੋਲ ਵਿਕਾਊ ਸੀ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ। ਤੁਸੀਂ ਹਵਾਨਾ ਫੇਰ ਇਸ ਝੋਟੀ ਦਾ ਦੇਖੋ, ਇਦਾਂ ਦਾ ਰੁੱਖ ਆ ਦੋਸਤੋ। ਤੁਸੀਂ ਇਹਨਾਂ ਚੋਂ ਜਿਹੜਾ ਨਗ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਆ ਕੇ ਕਰ ਲਿਓ ਜੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਰੂਟੀਨ ਚ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਵੀਡੀਓ ਕਈ ਵਾਰਾਂ ਮੇਰਾ ਟਾਈਮ ਬਾਈ ਨਾਲ ਰਲਦਾ ਨਹੀਂ, ਨਹੀਂ ਤੁਹਾਨੂੰ ਹਫਤੇ 'ਚ ਦੋ ਵੀਡੀਓ ਇੱਥੋਂ ਵੀ ਦਿਖਾ ਸਕਦੇ, ਇੰਨੇ ਕੁ ਨਗ ਇਸ ਭਰਾ ਕੋਲ ਵੀ ਆਉਂਦੇ ਰਹਿੰਦੇ ਆ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।